ਹੁਣ ਢੱਡਰੀਆਂ ਵਾਲੇ ਵਾਲੇ ਜਿੰਨੇ ਬੰਦੇ ਆ, ਜਿੰਨੇ ਅਪਗ੍ਰੇਡ ਆ ਮਹਿਕਮਾ ਜਿੰਨਾ ਵੀ ਹੈਗਾ, ਇਨਕਲੂਡਿੰਗ ਹਰਨੇਕ ਜੇ ਉਹ ਜੋ ਵੀ ਹੈਗੇ ਆ, ਉਹਨਾਂ ਨੂੰ ਪਤਾ ਵੀ ਉਹ ਜਿੱਥੇ ਗਿਆ ਆ ਉਹ ਗਲਤ ਆ, ਅਸੀਂ ਉਹਦੇ ਬਾਰੇ ਬੋਲਦੇ ਰਹੇ ਆ ਪਹਿਲਾਂ ਵੀ ਜਿਹੜਾ ਕੋਈ ਹੋਰ ਜਾਂਦਾ ਆ। ਜੇ ਅੱਜ ਉਹਦੀ ਥਾਂ ਤੇ ਇਹ ਹਿਸਾਬ ਲਾਓ, ਅੱਜ ਉਹਦੀ ਥਾਂ ਤੇ ਸਰਬਜੀਤ ਸਿੰਘ ਧੁੰਦਾ ਜਾਂ ਭਾਈ ਪੰਥਪ੍ਰੀਤ ਗਿਆ ਹੁੰਦਾ ਉੱਥੇ, ਤੇ ਨੇਕੀ ਨੇ ਪੰਜ ਸੱਤ ਪ੍ਰੋਗਰਾਮ ਕਰ ਦੇਣੇ ਸੀ ਉਹਦੇ ਉੱਤੇ। ਤੇ ਹੁਣ ਮੂੰਹ 'ਚ ਘੁੰਗਣੀਆਂ ਪਾ ਕੇ ਬਹਿ ਜਾਣਾ ਵੀ ਨਹੀਂ ਉਹ ਬਾਬਾ ਜੀ ਜੋ ਕਰਦੇ ਠੀਕ ਹੀ ਆ, ਉਹ ਲੰਬੀ ਸੋਚ ਆ ਜੀ ਉਹਨਾਂ ਦੀ, ਕੋਈ ਨਾ ਕੋਈ ਗੋਲਮਾਲ। ਤੇ ਨਾਲ ਹੀ ਜਿਹੜੇ ਨਾਲ ਜੁੜੇ ਹੋਏ ਆ ਬਾਕੀ ਉਹਨਾਂ ਤੇ ਮੈਨੂੰ ਤਰਸ ਆਉਂਦਾ ਵੀ ਉਹਨਾਂ ਨੂੰ ਕਿੱਥੇ ਲਿਆ ਕੇ ਸੁੱਟਿਆ। ਜਿਹੜੇ ਸਾਡੇ ਕੁਛ ਵੀਰ ਹਟ ਗਏ ਆ ਪਿੱਛੇ, ਉਹ ਬਹੁਤ ਵਧੀਆ, ਉਹਨਾਂ ਨੂੰ ਸਮਝ ਆ ਗਈ ਆ ਵੀ ਇਹ ਭਾਈ ਉੱਥੋਂ ਹੀ ਆ, ਹਰ ਇਹ ਡੇਰਾਵਾਦ ਤੋਂ ਬਾਹਰ ਨਹੀਂ ਆਇਆ ਇਹ।
ਸ਼ਾਬਾਸ਼ ਹੈ ਉਹਨਾਂ ਦੇ, ਸ਼ਾਬਾਸ਼।
ਉਹਨਾਂ ਸ਼ਾਬਾਸ਼ ਆ ਬਿਲਕੁਲ ਵੀ ਉਹ ਗੁਰੂ ਨਾਲ ਖੜੇ ਆ। ਹੁਣ ਜਿਹਨੂੰ ਤੁਸੀਂ ਇਕਬਾਲ ਸਿੰਘ ਨੂੰ ਇੰਨਾ ਕੁਝ ਕਹਿੰਦੇ ਰਹੇ ਆ, ਉਹਦੀ ਪੋਤੀ ਦੇ ਵਿਆਹ ਤੇ ਜਾ ਕੇ ਬਲਬੀਰ ਸਿੰਘ ਨੂੰ ਮਿਲ ਰਹੇ ਆ, ਕੁਝ ਕੁਛ ਤਾਂ ਸੋਚੋ ਨਾ, ਜਿੰਨਾ ਬਾਰੇ ਤੁਸੀਂ ਇੰਨਾ ਬੋਲਿਆ ਹੋਇਆ, ਇੰਨਾ ਕੁਝ ਹੱਥ ਮਿਲਾਉਣੇ, ਅੱਗੋਂ ਮਿਲਾਉਣ ਵੀ ਨਹੀਂ ਰਿਹਾ। ਤੁਹਾਡੇ ਨਾਲ ਤਾਂ ਉਹੀ ਚੰਗਾ ਸੀ, ਬਾਅਦ ਚ ਫਿਰ ਢੀਠ ਜਾ ਕੇ ਉਹਨੇ ਵੀ ਮਨਾਇਆ।